ਦੋਸਤੋ, ਵੀਰ ਦੀ ਮਿਹਨਤ ਨੂੰ ਸਲਾਮ ਹੈ। ਆਪਾਂ ਬਹੁਤ ਵੀਡੀਓ ਪਾਈਆਂ ਕਿ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਜਾਇਆ ਕਰੋ ਤੇ ਇਹਨਾਂ ਵੀਰਾਂ ਦਾ ਸਪੋਰਟ ਕਰੋ, ਪਿੰਕੇ ਜਰਗ ਹੋਰਿਆਂ ਦੀ, ਆਹ ਵੀਰ ਆ ਜਿਵੇਂ ਇਹਨਾਂ ਦੀ। ਤੇ ਪਰ ਯਾਰ ਪਿਛਲੇ ਦਿਨਾਂ 'ਚ ਇੱਕ ਚੌਦਾਂ ਸਾਲਾਂ ਦਾ ਮੁੰਡਾ ਜਿਹੜਾ ਫੁੱਟਬਾਲ ਦੇ ਗਰਾਊਂਡ 'ਚ ਗੋਲੀਆਂ ਮਾਰ ਕੇ ਮਾਰਤਾ। ਫਿਰ ਦੱਸੋ ਕਿਵੇਂ ਕਹਿ ਦਈਏ ਵੀ ਗਰਾਊਂਡ 'ਚ ਜਾਓ? ਜੇ ਗਰਾਊਂਡ 'ਚ ਜਾਂਦੇ ਆ ਤਾਂ ਗੋਲੀਆਂ ਮਾਰਨੀਆਂ, ਤੇ ਜੇ ਨਹੀਂ ਜਾਂਦੇ ਤਾਂ ਫਿਰ ਸਿਰਿੰਜ ਪਈ ਸਾਹਮਣੇ ਪਈ ਹੈ, ਸਿਰਿੰਜ ਨਾਲ ਮਾਰ ਦੇਣਾ। ਕਿੱਧਰ ਨੂੰ ਜਾਈਏ? ਰੱਬ ਹੀ ਰਾਖਾ ਪੰਜਾਬ ਸਿਆਂ ਤੇਰਾ ਹੁਣ। ਪਰ ਗਰਾਊਂਡ 'ਚ ਜਾਣਾ ਜ਼ਰੂਰੀ ਹੈ ਤੇ ਸਿਰਿੰਜ ਆਪਾਂ ਨੂੰ ਮਨਜ਼ੂਰ ਨਹੀਂ। ਆਹ ਵੀਰ ਦੀ ਮਿਹਨਤ ਆ ਜਿਹੜੀ, ਇਹਨੂੰ ਦਿਲੋਂ ਸਲੂਟ ਹੈ। ਤੇ ਇਹਨੇ ਇੱਕੀ ਕਿਲੋਮੀਟਰ ਆ ਜਿਹੜੀ ਦੌੜ ਆ ਜਿਹੜੀ ਉਹ ਕੱਢੀ ਹੈ। ਇਸ ਵੀਰ ਨੇ ਨਾ ਇੱਕੀ ਕਿਲੋਮੀਟਰ ਆ ਜਿਹੜੀ ਦੌੜ ਲਾਈ ਆ ਤੇ ਫਿਰ ਇਨਾਮ ਜਿੱਤਿਆ ਤੇ ਬਣਦਾ ਮਾਣ ਸਨਮਾਨ ਹਾਸਲ ਕੀਤਾ। ਬਹੁਤ ਜ਼ਿਆਦਾ ਮਿਹਨਤ ਆ ਯਾਰ, ਇੱਕੀ ਕਿਲੋਮੀਟਰ ਦੌੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ ਤੇ ਬੜੀ ਹੱਡ ਤੋੜਵੀਂ ਮਿਹਨਤ ਕਰਦਾ। ਤੇ ਬਾਈ ਦੀ ਆਈਡੀ ਆਪਾਂ ਮੈਂਸ਼ਨ ਕੀਤੀ ਆ ਉੱਪਰ, ਤੇ ਉਹਦਾ ਹਰਜਿੰਦਰ ਆ ਜਿਹੜਾ ਗੁਰਦਾਸਪੁਰ ਤੋਂ ਵੀਰ ਇਹ, ਇਹਨੂੰ ਯਾਰ ਫੋਲੋ ਜ਼ਰੂਰ ਕਰ ਲਓ। ਤੇ ਜਿਹੜੀਆਂ ਲੰਡੀ ਬੁੱਚੀ, ਮੈਡ ਸੰਧੂ ਵਰਗੇ ਆ ਜਿਹੜੇ, ਉਹਨਾਂ ਨੂੰ ਆਪਾਂ ਫੋਲੋ ਕਰੀ ਬੈਠੇ ਆ। ਤੇ ਇਹ ਜਿਹੇ ਵੀਰਾਂ ਦਾ ਜਿਹੜੇ ਫੋਲੋਅਰ ਵੇਖੋ ਗਿਆਰਾਂ ਹਜ਼ਾਰ ਤਿੰਨ ਸੌ। ਤੇ ਆਪਾਂ ਚਾਹੁੰਦੇ ਯਾਰ ਇਹਨੂੰ ਫੋਲੋ ਜ਼ਰੂਰ ਕਰ ਲਿਆ ਜੇ ਤੇ ਆਪਣੇ ਬੱਚਿਆਂ ਨੂੰ ਇਹਨਾਂ ਦੀਆਂ ਵੀਡੀਓ ਜ਼ਰੂਰ ਵਿਖਾਇਆ ਕਰੋ। ਦੋਸਤੋ, ਬਹੁਤ ਮੰਦਭਾਗੀ ਆ ਜਿਹੜੀ ਉਹ ਘਟਨਾ ਹੈ ਕਿ ਚੌਦਾਂ ਪੰਦਰਾਂ ਸਾਲ ਦਾ ਬੱਚਾ ਯਾਰ ਫੁੱਟਬਾਲ ਦੇ ਖਿਡਾਰੀ ਹੋਵੇ ਤੇ ਉਹਦਾ ਦੱਸੋ ਕਿਹਦੇ ਨਾਲ ਵੈਰ ਹੋ ਸਕਦਾ ਹੈ? ਤੇ ਉਹਦੇ ਗੋਲੀਆਂ ਮਾਰਨੀਆਂ ਗਰਾਊਂਡਾਂ 'ਚ ਜਾ ਕੇ, ਯਾਰ ਦੱਸੋ ਕਿੱਥੋਂ ਤੱਕ ਇਹ ਗਿਰ ਗਈ ਹੈ ਇਨਸਾਨੀਅਤ। ਨਿੱਕੇ ਨਿੱਕੇ ਬੱਚਿਆਂ ਨੂੰ ਨਹੀਂ ਛੱਡਦੇ। ਤੇ ਪ੍ਰਮਾਤਮਾ ਯਾਰ ਸੁਮੱਤ ਬਖਸ਼ੇ ਇਹਨਾਂ ਲੋਕਾਂ ਨੂੰ ਜਿਹੜੇ ਕਿਸੇ ਦਾ ਘਰ ਇਸ ਤਰ੍ਹਾਂ ਉਜਾੜ ਦਿੰਦੇ ਨੇ। ਰੱਬ ਹੀ ਰਾਖਾ ਪੰਜਾਬ ਸਿਆਂ ਤੇਰਾ।